ਖੁਸ਼ਬੂ ਭੈਣੇ, ਆਹ ਤੇਰੀ ਫੋਟੋ ਆ?
ਹਾਂਜੀ।
ਕਿੰਨੀ ਸੋਹਣੀ ਫੋਟੋ ਸੀ ਤੇਰੀ। ਤੂੰ ਵਾਲ ਕਾਹਤੋਂ ਕੱਟਤੇ ਆਪਦੇ? ਆਪ ਹੀ ਕੱਟਤੇ ਤੂੰ?
ਹਾਂਜੀ।
ਕਿੰਨਾ ਪੜ੍ਹੀ ਆ ਤੂੰ? ਓ ਸ਼ੋਭਾ ਭੈਣੇ, ਕੁੜੇ ਸ਼ੋਭਾ ਭੈਣ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਅੱਜ ਸੰਗਰੂਰ ਕਟਹਿਰਾ ਮਹੱਲਾ ਵਾ ਤੇ ਨਾਭਾ ਗੇਟ। ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਪਰਿਵਾਰ ਰਹਿੰਦਾ, ਦੋ ਭੈਣਾਂ ਵਾ ਸਕੀਆਂ। ਇੱਕ ਭੈਣ ਪੜ੍ਹੀ ਲਿਖੀ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ, ਤੇ ਦੂਸਰੀ ਭੈਣ ਜਨਮ ਤੋਂ ਥੋੜੀ ਸਿੱਧੀ ਆ, ਮੰਦਬੁੱਧੀ ਆ। ਮਾਂ ਪਿਓ ਦੀ ਮੌਤ ਹੋ ਗਈ ਆ। ਬਾਪ ਸਰਕਾਰੀ ਸਕੂਲ ਦੇ ਵਿੱਚ ਪੀਅਨ ਸੀਗੇ ਤੇ ਹੁਣ ਬੱਚੀ ਨੂੰ ਵੀ ਆਪਣੇ ਬਾਪ ਦੀ ਥਾਂ ਤੇ ਜੌਬ ਆਫਰ ਆਈ ਹੋਈ ਹੈ, ਪਰ ਵੱਡੀ ਬੇਟੀ ਵੀ ਅਪਸੈਟ ਹੋ ਗਈ ਹੈ ਜਿਹੜੀ ਪੜ੍ਹੀ ਲਿਖੀ ਸੀਗੀ। ਤੁਰੇ ਜਾਂਦੇ ਜਾਂਦੇ ਇਦਾਂ ਕੱਪੜੇ ਤਾਂਹ ਚੱਕ ਦਿੰਦੀ ਆ। ਯੰਗ ਆ, 25-26 ਸਾਲ ਦੀ ਉਮਰ ਆ, ਤੇ ਵਾਲ ਵੀ ਕੱਟ ਤੇ ਉਹਨੇ ਆਪਣੇ ਆਪ ਹੀ,
ਸਾਹਮਣੇ ਘਰ ਆ।
ਨਾ ਲੀੜੇ ਕੱਪੜੇ ਪਾਉਣ ਦੀ, ਨਾ ਨਹਾਉਣ ਦੀ, ਨਾ ਧੋਣ ਦੀ। ਦੋਨੋਂ ਭੈਣਾਂ ਹੀ ਆ ਘਰ 'ਚ, ਕੋਈ ਚਾਚਾ, ਕੋਈ ਤਾਇਆ, ਕੋਈ ਹੋਰ ਰਿਸ਼ਤੇਦਾਰ, ਭੂਆ, ਸਾਰੇ ਜ਼ਿੰਮੇਵਾਰੀ ਤੋਂ ਪਿੱਛੇ ਹਟ ਗਏ ਨੇ। ਜੇ ਇਹ ਭੈਣ ਠੀਕ ਹੋ ਜਾਵੇ ਤਾਂ ਇਹਨੂੰ ਨੌਕਰੀ ਵੀ ਸਰਕਾਰੀ ਹੈ ਜਿਹੜੀ ਉਹ ਮਿਲ ਸਕਦੀ ਹੈ। ਤੁਹਾਡੇ ਕਿਸੇ ਦੇ ਕਹਿਣ ਤੇ ਖੋਲ ਸਕਦੇ?
ਖੋਲੂਗੀ।
ਨਹੀਂ, ਐਵੇਂ ਹੀ ਖੁੱਲਦੀ ਆਪਣੇ ਆਪ ਹੀ।
ਬਸ ਇਹ ਖੜਕਾਉਣ ਨਾਲ ਹੀ।
ਜੋ ਖੁੱਲ ਗਈ ਖੁੱਲ ਜਾਏਗੀ ਤਾਂ ਖੁੱਲ ਜਾਏਗੀ।
ਕੀ ਨਾਂ ਕੁੜੀ ਦਾ?
ਖੁਸ਼ਬੂ।
ਦੂਸਰੀ ਦਾ?
ਸ਼ੋਭਾ।
ਸ਼ੋਭਾ ਤੇ ਖੁਸ਼ਬੂ।
ਜੀ।
ਖੁਸ਼ਬੂ ਗੁਪਤਾ।
ਸਚਦੇਵਾ।
ਸਚਦੇਵਾ। Ward number 6, house number 434।
ਪਹਿਲਾ ਨੰਬਰ ਵਾਰਡ 6 ਸੀ।
ਸਚਦੇਵਾ ਹੈ ਜੀ।
ਆਪ ਖੋਕਾ ਮੱਕ ਦਵਾਈ।
ਸਤਿ ਸ਼੍ਰੀ ਅਕਾਲ ਭੈਣੇ।
ਸ਼ੋਭਾ, ਗੇਟ ਖੋਲੀ ਪੁੱਤ, ਸੋਨੂ ਆਂਟੀ ਆਈਆਂ।
ਸਤਿ ਸ਼੍ਰੀ ਅਕਾਲ ਭੈਣੇ। ਸ਼ੋਭਾ ਭੈਣੇ, ਸਤਿ ਸ਼੍ਰੀ ਅਕਾਲ। ਘਰ ਦੇ ਦੇਖੋ ਜੀ ਕੀ ਹਾਲਾਤ ਨੇ। ਦੋ ਭੈਣਾਂ ਵਾਂ ਸਕੀਆਂ। ਇਹੀ ਕੁੜੀ ਜੇ ਠੀਕ ਹੁੰਦੀ, ਇਸ ਘਰ ਦੇ ਵਿੱਚ ਸਭ ਕੁਝ ਹੋਣਾ ਸੀ। ਦੇਖੋ ਏਸੀ ਲੱਗਿਆ ਹੋਇਆ, ਠੰਡਾ ਪਿਆ ਅੰਦਰ। ਆਹ ਦੇਖੋ ਅੰਦਰ ਵੋਲਟਸ ਦਾ ਏਸੀ ਲੱਗਿਆ ਹੋਇਆ ਵਾ, ਪਰ ਭੈਣ ਦੇ ਹੁਣ ਕੱਪੜੇ ਵੀ ਨਹੀਂ ਪਾਏ ਹੋਏ। ਇੱਧਰ ਆ ਜਾਣ ਦਿਓ, ਨਵਨੀਤ ਆ ਜਾ, ਵਲੰਟੀਅਰ ਨੂੰ ਆ ਜਾਣ ਦਿਓ, ਸਾਡੇ ਟੀਮ ਮੈਂਬਰ। ਨਹੀਂ ਨਹੀਂ, ਜਾ ਕੇ ਪੁੱਤ, ਉੱਧਰ ਨਹੀਂ ਜਾ ਭੈਣ ਕੋਲ।
ਇੱਕ ਉਹ ਪਈ ਆ ਦੂਜੀ ਭੈਣ।
ਸਾਡੇ ਨਾਲ ਜਿਹੜੇ ਭੈਣ ਆ ਨਵਨੀਤ, ਇਹ ਵੀ ਇਸੇ ਹਾਲਾਤ 'ਚ ਸੀ ਜਦੋਂ ਅਸੀਂ ਲੈ ਕੇ ਆਏ ਸੀ। ਭੈਣ ਅੱਜ ਸਾਡੇ ਨਾਲ ਐਜ ਵਲੰਟੀਅਰ ਸੇਵਾ ਕਰਾਉਣ ਆਉਂਦੇ ਨੇ ਭੈਣ। ਤਾਂ ਦੇਖੋ ਘਰ ਦੇ ਵਿੱਚ ਉਹਨਾਂ ਨੇ ਕਿੱਦਾਂ ਨਾ ਸਾਰਾ ਕੁਝ ਲਿਖਿਆ ਹੋਇਆ ਵਾ। ਤੇ ਦੂਸਰੀ
ਇਹ ਵੀ ਲੋਕ ਖਾਣ ਨੂੰ
ਆਹ ਦੇਖੋ ਖਾਣ ਵਾਲਾ ਸਮਾਨ ਕਿੱਦਾਂ ਹਨਾ ਇੱਥੇ ਪਿਆ ਵਾ।
ਲੋਕ ਦੇ ਉਹਨੇ ਕੀ ਲਈ ਜਾਂਦੇ, ਕਦੇ ਕੁਛ ਲਈ ਜਾਂਦੇ, ਕਦੇ ਕੁਛ ਲਈ ਜਾਂਦੇ ਜੀ।
ਜਿੱਦਾਂ ਮਹੱਲੇ ਵਾਲਿਆਂ ਨੇ ਸਾਨੂੰ ਕੁਛ ਇਹ ਵੀ ਦੱਸਿਆ ਸੀ, ਕੋਈ ਇਸ ਤਰ੍ਹਾਂ ਦਾ ਵੀ ਸੀਗਾ ਮਸਲਾ ਭੈਣ ਦਾ ਵੀ ਕੋਈ ਭੈਣ ਕਿਤੇ ਮੈਰਿਜ ਕਰਾਉਣਾ ਚਾਹੁੰਦੇ ਸੀ ਪਰ ਉੱਥੇ ਹੋਈ ਨਹੀਂ, ਤੇ ਫਿਰ ਘਰਦਿਆਂ ਨੇ ਰਿਸ਼ਤੇਦਾਰਾਂ ਨੇ ਕਿਤੇ ਹੋਰ ਮੈਰਿਜ ਕਰਾਤੀ। ਉਹਨਾਂ ਨੂੰ ਜਦੋਂ ਪਤਾ ਲੱਗੀ ਇਹਨਾਂ ਦੀ ਉਹ ਗੱਲ ਤੇ ਉਹਨਾਂ ਨੇ ਵੀ ਇਹਨੂੰ ਛੱਡਤਾ ਤੇ ਉਹ ਵੀ ਸੈਟਬੈਕ ਲੱਗਿਆ। ਫਿਰ ਉਸ ਤੋਂ ਬਾਅਦ ਜਦੋਂ ਹੁਣ ਫਾਦਰ ਸਾਹਿਬ ਦੀ ਡੈਥ ਹੋ ਗਈ ਤਾਂ ਹੁਣ ਤਾਂ ਜ਼ਿਆਦਾ ਹੀ ਅਪਸੈਟ ਹੋ ਗਏ ਭੈਣਾਂ। ਫਾਦਰ ਸਾਹਿਬ ਦੀ ਡੈਥ ਕਦੋਂ ਹੋਈ ਹੈ ਜੀ?
5 ਕੁ ਸਾਲ ਹੋ ਗਏ ਸਭ ਇਹਦੇ ਡੈਡੀ ਡੈਥ ਨੂੰ 5 ਕੁ ਸਾਲ ਹੋ ਗਏ। ਆਹ ਦੇਖੋ ਯਾਰ, ਕੁੜੀ ਦੀ ਪਹਿਲਾਂ ਦੀ ਫੋਟੋ ਹੈ।
ਅੱਛਾ, ਇਹਦੀ ਫੋਟੋ ਹੈ।
ਹਾਂਜੀ।
ਓਹੋ ਹੋ ਹੋ, ਦੇਖੋ ਜੀ ਸ਼ੋਭਾ ਦੀ ਫੋਟੋ, ਖੁਸ਼ਬੂ ਦੀ, ਸ਼ੋਭਾ ਛੋਟੀ ਹੈ ਨਾ।
ਖੁਸ਼ਬੂ ਜੀ, ਸ਼ੋਭਾ ਛੋਟੀ ਹੈ।
ਤੇ ਇਹ ਖੁਸ਼ਬੂ ਅੱਜ ਦੀ ਖੁਸ਼ਬੂ ਦੇਖੋ, ਆਹ ਖੁਸ਼ਬੂ ਆ ਜੀ ਵਿਚਾਰੀ। ਖੁਸ਼ਬੂ ਭੈਣੇ ਸਤਿ ਸ੍ਰੀ ਅਕਾਲ। ਖੁਸ਼ਬੂ ਭੈਣੇ, ਆਹ ਤੇਰੀ ਫੋਟੋ ਆ?
ਹਾਂਜੀ।
ਕਿੰਨੀ ਸੋਹਣੀ ਫੋਟੋ ਸੀ ਤੇਰੀ। ਤੂੰ ਵਾਲ ਕਾਹਤੋਂ ਕੱਟਤੇ ਆਪਦੇ? ਆਪ ਹੀ ਕੱਟਤੇ ਤੂੰ?
ਹਾਂਜੀ।
ਕਿੰਨਾ ਪੜ੍ਹੀ ਆ ਤੂੰ ਖੁਸ਼ਬੂ?
ਮੈਂ +2।
ਪਲੱਸ 2 ਕੀਤੀ ਆ।
ਹਾਂਜੀ।
ਤੇ ਹੋਰ ਬੁਟੀਕ ਦਾ ਕੋਰਸ ਵੀ ਕੀਤਾ ਓਰੇਨ ਵਾਲਿਆਂ ਦੇ?
ਹਾਂਜੀ।
ਉਹ ਕਿੰਨਾ ਸੀ, ਕਿੱਥੇ ਕੀਤਾ ਸੀਗਾ?
ਔਰ ਇਨ ਸੰਗਰੂਰ ਦੇ ਵਿੱਚ।
ਸੰਗਰੂਰ ਦੇ ਵਿੱਚ। ਉਹ ਕਿੰਨੇ ਟਾਈਮ ਦਾ ਸੀਗਾ?
1 ਸਾਲ ਦਾ।
1 ਸਾਲ ਦਾ। ਤਾਂ ਮੇਰੀ ਛੋਟੀ ਭੈਣ ਦੁਬਾਰਾ ਹੁਣ ਤੈਨੂੰ ਪਾਪਾ ਵਾਲੀ ਜੌਬ ਵੀ ਕਹਿੰਦੇ ਮਿਲਣੀ ਆ, ਆਪਾਂ ਲੈਣੀ ਆ ਪਾਪਾ ਵਾਲੀ ਜੌਬ।
ਹਾਂਜੀ।
ਅੱਛਾ, ਉਹਦੇ ਲਈ ਫਟਾਫਟ ਠੀਕ ਹੋ ਜਾ ਤੂੰ। ਸਾਨੂੰ ਕਾਲ ਆਈ ਸੀ, ਉਹਨਾਂ ਨੇ ਕਿਹਾ ਕਹਿੰਦੇ ਫਟਾਫਟ ਖੁਸ਼ਬੂ ਨੂੰ ਠੀਕ ਕਰ ਦਿਓ, ਫਿਰ ਅਸੀਂ ਖੁਸ਼ਬੂ ਨੂੰ ਜੌਬ ਦੇਣੀ ਆ।
ਠੀਕ ਹੈ।
ਤੂੰ ਲੈਣੀ ਆ ਨਾ ਖੁਸ਼ਬੂ ਜੌਬ ਪਾਪਾ ਵਾਲੀ?
ਹਾਂਜੀ। ਹਾਂਜੀ।
ਹਾਂ, ਆਹ ਨਵਨੀਤ ਦੀਦੀ ਹੈ ਤੇਰੇ ਨਾਲ ਪਿੱਛੇ ਖੜੇ ਜਿਹੜੇ, ਇਹ ਸਾਡੀ ਟੀਮ ਦੇ ਮੈਂਬਰ ਆ ਭੈਣ।
ਠੀਕ ਹੈ।
ਇਹ ਵੀ ਬਿਮਾਰ ਹੋ ਗਏ ਸੀਗੇ, ਹੁਣ ਦੇਖ ਲੈ ਬਿਲਕੁਲ ਠੀਕ ਹੋ ਗਏ ਨੇ, ਸੇਵਾ ਕਰਾਉਂਦੇ ਨੇ, ਇਹ ਬਿਲਕੁਲ ਠੀਕ ਹੋ ਗਏ ਨੇ ਭੈਣ।
ਠੀਕ। ਠੀਕ ਹੈ।
ਸਰ ਇੱਧਰ ਵੀ ਇਹਦੇ ਗੈਸ ਗੂਸ ਸਾਰਾ ਚਲਾ ਰੱਖਿਆ ਇੱਧਰ ਦੇਖੋ।
ਅੱਛਾ, ਇਹਦੇ ਸਰਟੀਫਿਕੇਟ ਨੇ ਹੈਂ। ਸਭ ਖੁਸ਼ਬੂ ਕੋਲੇ ਹੈਗਾ ਸੀ, ਪਰ ਕਿਸਮਤ ਦੇਖੋ, ਕਰਮ ਦੇਖੋ ਕਿੱਧਰ ਨੂੰ ਲੈ ਗਏ। ਤੇ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇਦਾਰਾਂ ਦਾ ਟੋਲਾ ਤਾਂ ਵਿਆਹਾਂ ਸ਼ਾਦੀਆਂ ਤੇ ਨੱਚਣ ਗਾਉਣ ਨੂੰ ਹੀ ਕੰਮ ਆਉਂਦਾ, ਦੁੱਖ 'ਚ ਨਹੀਂ ਆਉਂਦਾ ਕੰਮ। ਅੱਜ ਇੱਧਰ ਕਰ ਲਓ ਭੈਣੇ, ਬਿਠਾਓ ਮਾੜਾ ਉੱਧਰ ਗੇੜਾ ਕੱਢ।
ਸਾਰੇ ਸਾਰੇ ਇੱਧਰ ਵੀ ਦੇਖੋ ਯਾਰ।
ਆ ਦੂਸਰੀ ਭੈਣ ਨੂੰ ਬਿਠਾਇਓ, ਨਵਨੀਤ ਭੈਣੇ, ਭੈਣ ਸਤਵੀਰ ਭੈਣੇ ਤੁਸੀਂ ਉਠਾਓ।
ਹਾਂਜੀ, ਦੇਖ ਦੇ ਦੇਖ ਦੇਖ ਦੇ।
ਪੁੱਤ ਤੇ ਕੌਣ ਆਇਆ ਬਾਹਰ?
ਉਹ ਸ਼ੋਭਾ ਭੈਣੇ, ਕੁੜੇ ਸ਼ੋਭਾ, ਇਹ ਭੈਣ ਜਨਮ ਤੋਂ ਹੀ ਏਦਾਂ ਵਾ, ਇਹ ਸਿੱਧੀ ਹੈ ਵਿਚਾਰੀ, ਰੱਬ ਰੂਪ ਆ।
ਸ਼ੋਭਾ, ਓ ਸ਼ੋਭਾ, ਉੱਠ ਜਾ ਪੁੱਤ।
ਇਹਨੂੰ ਲਾਈਫ ਟਾਈਮ ਸਪੋਰਟ ਦੀ ਲੋੜ ਆ। ਪਹਿਲਾਂ ਮੰਮੀ ਪਾਪਾ ਸੰਭਾਲਦੇ ਸੀ, ਇਹ ਵੀ ਬਹੁਤ ਸੰਭਾਲਦੀ ਸੀ ਖੁਸ਼ਬੂ ਵੀ, ਪਰ ਹੁਣ ਤਾਂ ਉਹਨੂੰ ਖੁਸ਼ਬੂ ਨੂੰ ਆਪਦੀ ਸੋਝੀ ਨਹੀਂ ਰਹੀ, ਉਹ ਆਪਣੀ ਭੈਣ ਨੂੰ ਕੀ ਸੰਭਾਲੂਗੀ ਵਿਚਾਰੀ।
ਉਹ ਸਾਰਾ ਉਹਨੂੰ ਸਮਝ ਸੈਂਸ ਪੂਰੀ ਹੈ।
ਹਾਂ, ਉਹ ਰੱਬ ਦਾ ਰੂਪ ਹੀ ਹੈ, ਆਪਦੀ ਦੁਨੀਆ ਦੇ ਵਿੱਚ ਰਹਿੰਦੀ ਹੈ ਮਸਤ। ਤੇ ਆ ਦੇਖੋ ਇਹਨਾਂ ਦੇ ਘਰ ਦੇ ਹਾਲਾਤ, ਜਿਵੇਂ ਵੀਰ ਹੁਣੀ ਦੱਸ ਰਹੇ ਆ।
ਦੇਖੋ ਸਰ ਇੱਧਰ
ਆ ਦੋਨੇ ਭੈਣਾਂ ਦੀ ਫੋਟੋ ਦੇਖੋ ਥੱਲੇ ਲੱਗੀ ਪਈ ਮਿਲੀ ਹੈ ਜੀ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਦੋਨੋਂ ਭੈਣਾਂ ਹਨਾ। ਆ ਛੋਟੀ ਆ ਤੇ ਆ ਵੱਡੀ ਆ। ਉਧਰ ਆ ਦੇ ਪਰੇ ਉੱਤੇ ਕਰਕੇ ਰੱਖ ਦੇ। ਇਸ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ ਇਹ ਸ਼ਾਇਦ ਜੋ ਫੈਮਿਲੀ ਇਹ, ਕਿਉਂਕਿ ਉਹਨਾਂ ਦੀਆਂ ਤਸਵੀਰਾਂ ਬਿਆਸ ਵਾਲੇ ਸੰਤਾਂ ਦੀਆਂ ਲੱਗੀਆਂ ਹੋਈਆਂ ਆ।
ਇਹ ਵੀ ਭੰਨੇ ਨਵਾਂ ਮੋਬਾਈਲ ਭੰਨਿਆ ਜੀ ਇਹਨੇ।
ਮੋਬਾਈਲ ਵੀ ਦੇਖੋ ਕਿ ਨਹੀਂ, ਨਵਾਂ ਮੋਬਾਈਲ
ਇਹ ਨਹੀਂ ਭੰਨੇ ਨਵਾਂ ਮੋਬਾਈਲ ਜੀ। ਇਹ ਭੰਨਿਆ 5-4 ਦਿਨ ਜੀ।
ਭੰਨਤਾ ਆਪਣਾ ਹਨਾ। ਤੇ ਹੋਇਆ ਇਸ ਘਰ ਦਾ ਸਟੋਰ ਸੀ ਇਹ, ਇਸ ਘਰ ਦਾ ਸਭ ਤੋਂ ਕਹਿ ਦਈਏ ਸੇਫ ਕਮਰਾ ਸੀ, ਜਿੱਥੇ ਸਭ ਤੋਂ ਮਹਿੰਗੀਆਂ ਚੀਜ਼ਾਂ ਕਿਸੇ ਟਾਈਮ ਰੱਖੀਆਂ ਜਾਂਦੀਆਂ ਹੋਣੀਆਂ। ਜਦੋਂ ਇਹਦੇ ਮੰਮੀ ਪਾਪਾ ਸੀਗੇ ਇਹਨਾਂ ਦੇ, ਇੱਥੇ ਇਹ ਆਪਦੇ ਗਹਿਣੇ ਗੱਟੇ ਸਾਂਭ ਕੇ ਰੱਖਦੇ ਹੋਣੇ ਆ, ਥੋੜ੍ਹਾ ਬਹੁਤਾ ਪੈਸਾ ਧੇਲਾ ਸਾਂਭਦੇ ਹੋਣੇ ਆ। ਪਰ ਅੱਜ ਤੁਸੀਂ ਦੇਖੋ ਸਭ ਕੁਛ ਇੱਦਾਂ ਹੀ ਖਿਲਾਰਿਆ ਪਿਆ। ਇੱਥੋਂ ਪਤਾ ਲੱਗਦਾ ਸਾਡੇ ਲੋਕਾਂ ਦੀ, ਸਾਡੇ ਅੱਜ ਦੇ ਰਿਸ਼ਤੇਦਾਰਾਂ ਦੀ ਸੋਚ ਦਾ, ਉਹਨਾਂ ਦੀ ਮਰੀ ਹੋਈ ਜ਼ਮੀਰ ਦਾ, ਉਹਨਾਂ ਦੀ ਸਮਝ ਦਾ, ਉਹਨਾਂ ਦੇ ਆਪਣੇ ਦੇ ਨਾਲ ਕਿੰਨਾ ਕੁ ਉਹ ਸੰਜੀਦਾ ਹੋ ਕੇ ਖੜ੍ਹਦੇ ਨੇ ਜਦੋਂ ਕੋਈ ਪਰਿਵਾਰ ਦੁੱਖ 'ਚ ਆਉਂਦਾ। ਇੱਥੇ ਅੱਜ ਇਹਨਾਂ ਕੱਪੜਿਆਂ ਦੇ ਵਿੱਚ, ਇਹਨਾਂ ਲੀੜਿਆਂ ਦੇ ਵਿੱਚ
ਜਾਂ ਬਣੂ ਧੋ ਦੇ ਬੜਾ ਪਾਣੀ ਨੂੰ।
ਤੁਸੀਂ ਝਾਤ ਜ਼ਰੂਰ ਮਾਰਿਓ। ਆਹ ਦੇਖੋ ਕਿਵੇਂ ਹੈ ਨਾ, ਜਿੱਥੇ ਕਿਹਨਾਂ ਨੂੰ ਗੁਰੂ ਮੰਨਦੇ ਸੀਗੇ ਉਹਨਾਂ ਦੀਆਂ ਤਸਵੀਰਾਂ ਵੀ ਇੱਦਾਂ ਪੈਰਾਂ 'ਚ ਰੁਲੀ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਤਾਂ ਆਪਦੀ ਵੀ ਸੋਝੀ ਨਹੀਂ ਰਹੀ, ਲੀੜੇ ਕੱਪੜੇ ਪਾਉਣ ਦੀ ਵੀ ਉਹਨਾਂ ਨੂੰ ਸੋਝੀ ਨਹੀਂ ਰਹੀ ਹੈ ਨਾ। ਇਹ ਦਾਦਾ ਦਾਦੀ ਆ ਇਹਦੇ, ਇਹਨਾਂ ਦੇ ਹੈ ਨਾ। ਤੇ ਅੱਕ ਫੜਿਓ ਸਤਨਾਮ, ਸਤਨਾਮ ਜੀ ਆਇਓ ਅੱਗੇ, ਆ ਕੱਢੋ ਫੋਟੋਆਂ ਬਾਹਰ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ ਹਨਾ, ਰਵਿੰਦਰਪਾਲ ਜੀ, 2022 ਦੇ ਵਿੱਚ ਚਲੇ ਗਏ ਦੁਨੀਆ ਤੋਂ। ਦੇਖੋ ਕਿੰਨੇ ਸਮਾਰਟ ਸੀ ਉਹ ਵੀ ਹਨਾ, ਉਹਨਾਂ ਦੇ ਵੀ ਕਿੰਨੇ ਸੁਪਨੇ ਹੋਣੇ ਆ। ਹੱਥ ਦੇ ਵਿੱਚ ਚਲੇ ਗਏ ਸ਼ਾਇਦ ਹਨਾ। ਦਾਦੀ ਜੀ ਨੇ, ਦਾਦੀ ਜੀ ਨੇ ਹਨਾ। ਇਹ ਵੀ ਫਾਦਰ ਸਾਹਿਬ ਦੀ ਤਸਵੀਰ ਆ ਹਨਾ। ਤੇ ਇਹ ਮਦਰ ਇਹਨਾਂ ਦੇ, ਇਹ ਮਦਰ ਆ, 2013 ਦੇ ਵਿੱਚ ਚਲੇ ਗਏ ਪੂਜਾ ਭੈਣ ਹਨਾ। ਦੇਖੋ ਇਹ ਸ਼ਾਇਦ ਖੁਸ਼ਬੂ ਫਾਦਰ ਸਾਹਿਬ ਦੇ ਆ ਨਾ, ਜਿਹੜੇ ਸਕੂਲ ਦੇ ਵਿੱਚ ਉੱਥੇ ITI 'ਚ ਪੜ੍ਹਾਉਂਦੇ ਸੀ, ITI ਦੇ ਵਿੱਚ ਪੜ੍ਹਾਉਂਦੇ ਉਹ ਸੀਗੇ, ਪੀਐਨ ਸੀਗੇ ਉੱਥੇ, ਤੇ ਉੱਥੋਂ ਦੀਆਂ ਤਸਵੀਰਾਂ ਆਹ ਖੜੇ ਨੇ ਹਨਾ।
ਆਹ ਦੇਖੋ ਜੌਬ ਤੇ ਗਰੁੱਪ ਫੋਟੋ ITI ਦੀ। ਹਾਂਜੀ ਹਾਂਜੀ।
ਹਾਂ, ਇਹ ਖੜੇ ਨੇ ਗਰੁੱਪ ਫੋਟੋ ਦੇ ਵਿੱਚ। ਮਤਲਬ ਇਹ ਇਸ ਘਰ ਦੀਆਂ, ਚਲੋ ਬਾਹਰ ਚੱਲਦੇ ਹਾਂ ਹੁਣ, ਕੁਛ ਯਾਦਾਂ ਤੇ ਇਸ ਘਰ ਦੀਆਂ ਵਿਰਾਸਤਾਂ। ਤੁਸੀਂ ਪੈਰਾਂ ਦੇ ਵਿੱਚ ਥੱਲੇ ਕਿਵੇਂ ਖਿਲਰੀਆਂ ਪਈਆਂ, ਸਭ ਕੁਛ ਤਹਿਸ ਨਹਿਸ ਹੋ ਜਾਂਦਾ ਉਹ ਘਰ, ਜਦੋਂ ਉਸ ਘਰ ਨੂੰ ਉਸ ਘਰ ਦੇ ਆਪਣੇ ਵੀ ਆਪਣਿਆਂ ਦਾ ਸਾਥ ਨਾ ਦਿੰਦੇ ਹੋਣ। ਦੁੱਖ ਤਕਲੀਫ ਜ਼ਿੰਦਗੀ ਦਾ ਹਿੱਸਾ, ਸਾਰਿਆਂ ਦੇ ਘਰਾਂ 'ਚ ਦੁੱਖ ਤਕਲੀਫ ਆਉਂਦੇ ਆ, ਮੌਤ ਹਰੇਕ ਦੇ ਘਰ 'ਚ ਆਉਂਦੀ ਆ, ਅਟੱਲ ਸੱਚਾਈ ਆ। ਹਰੇਕ ਦੇ ਘਰ 'ਚ ਅਰਥੀ ਉੱਠਦੀ ਆ ਤੇ ਹਰੇਕ ਦੇ ਘਰ 'ਚ ਜੇ ਕੋਈ ਡੋਲੀ ਉਤਰਦੀ ਆ ਨਾ, ਜੇ ਉੱਥੇ ਪਾਣੀ ਵਾਰਨੇ ਹੁੰਦੇ ਆ ਤੇ ਉੱਥੇ ਘਰ ਦੇ ਵਿੱਚ ਮੌਤ ਵੀ ਹੁੰਦੀ ਆ, ਉੱਥੋਂ ਅਰਥੀ ਵੀ ਚੱਕੀ ਜਾਂਦੀ ਆ। ਪਰ ਅੱਜ ਦਾ ਸਮਾਂ ਐਸਾ ਹੋ ਗਿਆ ਵੀ ਜੇ ਕਿਸੇ ਪਰਿਵਾਰ ਦਾ ਮੇਨ ਬੰਦਾ, ਮੋਢੀ ਬੰਦਾ, ਜਿਹੜਾ ਘਰ ਦਾ ਸਾਰਾ ਕੰਮਕਾਰ, ਸਾਰਾ ਬੋਝ ਚੱਕਦਾ ਹੋਵੇ, ਘਰ ਚਲਾਉਂਦਾ ਹੋਵੇ, ਜਦੋਂ ਉਹ ਇਸ ਦੁਨੀਆ ਤੋਂ ਚਲੇ ਜਾਂਦਾ, ਉਸ ਘਰ ਦੇ ਸਾਰੇ ਰਿਸ਼ਤੇਦਾਰ, ਨਾਤੇ ਸਭ ਟੁੱਟ ਜਾਂਦੇ ਆ। ਸਭ ਲੋਕ ਮੁੱਖ ਫੇਰ ਜਾਂਦੇ ਆ ਵੀ ਸਾਡੇ ਤੇ ਹੁਣ ਬੋਝ ਨਾ ਬਣ ਜਾਣ ਬੱਚੇ, ਸਾਤੋਂ ਮੰਗਣ ਨਾ ਕੁਛ, ਸਾਨੂੰ ਇਹਨਾਂ ਨੂੰ ਸੰਭਾਲਣਾ ਨਾ ਪੈ ਜੇ। ਪਿੱਛੇ ਨੂੰ ਹੋ ਜਾਓ ਵੀਰ ਜੀ। ਤੇ ਇਹੀ ਹਾਲ ਹੋਇਆ ਇਹਨਾਂ ਦੋਨਾਂ ਭੈਣਾਂ ਦੇ ਨਾਲ ਵੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹਨਾਂ ਭੈਣਾਂ ਦੇ ਨਾਲ ਵੀ ਇਹੀ ਹਾਲ ਹੋਇਆ। ਹੋਰ ਵੀਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਪਣਾ ਨਾਂ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ। ਹਾਂ, ਤੁਸੀਂ ਗਏ ਸੀ?
ਮੇਰੀ ਸ਼ੌਪ ਹੈ ਇੱਥੇ ਨਾਭਾ। ਹਾਂ, ਮੈਂ ਕੱਲ੍ਹ ਹੀ ਗਿਆ ਸੀਗਾ।
ਹਾਂ, ਠੀਕ ਠੀਕ ਹੈ, ਸ਼ੁਕਰੀਆ ਵੀਰੇ ਤੁਹਾਡਾ। ਇਹ ਵੀਰ ਅਮਰੀਕ ਸਿੰਘ ਨੇ ਬਹੁਤ ਐਫਰਟਸ ਕੀਤੇ, ਸਾਨੂੰ ਫੋਨ ਵੀ ਕੀਤੇ, ਸਾਨੂੰ ਇੱਥੇ ਇਸ ਸੇਵਾ ਦੇ ਵਿੱਚ ਜੋ ਅੱਜ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਇਹ ਮਹੱਲੇ ਵਾਲਿਆਂ ਨੇ ਸਾਨੂੰ ਬਹੁਤ ਸਾਰੇ ਕਾਲਸ ਕੀਤੀਆਂ।
ਵਿਚਾਰੀ।
ਇੱਥੇ ਰੱਖਣੀ ਬਹੁਤ ਫੋਟੋ ਤੇ ਉੱਥੇ ਰੱਖ ਦੇ ਬੈੱਡ ਤੇ। ਆਹ ਫੋਨ ਖੁਸ਼ਬੂ ਟੁੱਟ ਗਿਆ, ਕਿਵੇਂ ਟੁੱਟ ਗਿਆ ਪੁੱਤ ਇਹ?
ਹਾਂਜੀ। ਪਤਾ ਨਹੀਂ ਕਿੰਨੇ ਟੁੱਟ ਗਏ।
ਤੈਨੂੰ ਯਾਦ ਨਹੀਂ ਆ? ਕਿੰਨਾ ਸੋਹਣਾ ਟੌਮ ਐਂਡ ਜੈਰੀ ਦਾ ਤੂੰ ਕਵਰ ਪਾਇਆ ਸੀ ਇਹਦੇ ਤੇ। ਕਿੱਥੋਂ ਲਿਆ ਸੀ ਫੋਨ ਇਹ?
ਹੈਂ?
ਕਿੱਥੋਂ ਲਿਆ ਸੀ?
ਮੇਰੇ ਭਰਾ ਤੋਂ।
ਭਰਾ ਤੋਂ। ਕਿੰਨੇ ਦਾ ਲਿਆ ਸੀ ਭੈਣੇ?
ਪਤਾ ਨਹੀਂ।
ਚੇਤੇ ਨਹੀਂ ਤੈਨੂੰ ਕਿੰਨੇ ਦਾ ਲਿਆ ਸੀ?
ਨਾ।
ਅੱਛਾ, ਯਾਦ ਹੀ ਨਹੀਂ ਗਾ ਮੇਰੀ ਭੈਣ ਨੂੰ। ਠੀਕ ਆ। ਆਹ ਫੋਟੋਆਂ ਕਿਹਦੀਆਂ? ਇੱਥੇ ਲਾ ਦੇ ਪੁੱਤ, ਬੰਦ ਕਰ। ਆਹ ਫੋਟੋਆਂ ਕਿਹਦੀਆਂ ਖੁਸ਼ਬੂ?
ਤੇ ਮੇਰੇ ਪਾਪਾ ਦੀ ਫੋਟੋ।
ਆਹ ਪਾਪਾ ਜੀ ਨੇ ਤੇਰੇ?
ਹਾਂ।
ਤੇ ਤੇਰੀ ਮੰਮਾ ਕਿੱਥੇ ਆ? ਆਹ ਤੇਰੇ ਮੰਮਾ ਨੇ ਆਹ ਖੁਸ਼ਬੂ?
ਨਾ।
ਆਹ ਵਾਲੇ?
ਨਾ।
ਹਾਂ, ਆਹ ਮੰਮਾ ਦੀ ਫੋਟੋ ਨਹੀਂ ਕੋਈ ਮੈਨੂੰ ਲੱਭੀ ਤੇਰੀ ਦੀ। ਮੰਮਾ ਦੀ ਫੋਟੋ ਹੈਗੀ ਕੋਈ ਇਹਨਾਂ ਦੀ ਦੇਖੀ?
ਨਹੀਂ।
ਆਹ ਕੌਣ ਆਹ ਲੇਡੀ?
ਤਾਂ
ਤੂੰ ਆਪਣੀ ਮੰਮਾ ਨੂੰ ਪਿਆਰ ਨਹੀਂ ਕਰਦੀ? ਤੈਨੂੰ ਆਪਣੀ ਮੰਮਾ ਨਾਲ ਪਿਆਰ ਹੈ ਨਹੀਂ? ਕਿਉਂ? ਮੰਮਾ ਨਾਲ ਪਿਆਰ ਤਾਂ ਸਾਰੇ ਬੱਚੇ ਹੀ ਕਰਦੇ ਹੁੰਦੇ ਆ।
ਆ ਬਾਈ ਬੈਠੇ
ਆਹ ਕੌਣ ਆ ਦੇਖੀ? ਆਹ ਖੁਸ਼ਬੂ ਉਹਦੀ ਮੰਮਾ ਵਾ, ਤੇਰੀ ਮੰਮਾ ਨਹੀਂ?
ਇਹ ਉਹਦੇ ਮੰਮੀ ਨੇ।
ਚਾਹ ਦੇ
ਕੋਈ ਨਹੀਂ। ਤੁਸੀਂ ਤਾਂ ਇਹਨਾਂ ਨੂੰ ਦੇਖਿਆ ਹਨਾ ਹੱਸਦਿਆਂ ਵਸਦਿਆਂ ਨੂੰ ਸਾਰਾ ਕੁਝ।
ਹਾਂਜੀ।
ਇਹਨਾਂ ਦੇ ਪਾਪਾ ਦੀ ਡੈਥ ਹੋਈ ਨੂੰ ਵੀ 2022 ਚ ਹਨਾ ਡੈਥ ਹੋ ਗਈ ਸੀ ਇਹਨਾਂ ਦੇ ਫਾਦਰ ਸਾਹਿਬ ਦੀ, ਤੇ ਉਸ ਤੋਂ ਬਾਅਦ ਵੀ ਤਾਂ ਇਹਨਾਂ ਨੇ ਬੱਚੀਆਂ ਨੇ ਆਪਣੇ ਆਪ ਨੂੰ ਸੰਭਾਲਿਆ ਕਿ ਵਧੀਆ ਰਹਿੰਦੀ ਸੀ ਇਹ ਕੁੜੀ।
ਹਾਂਜੀ ਹਾਂਜੀ।
ਕੋ ਤੋਂ ਬਾਅਦ ਚ ਹੀ ਜ਼ਿਆਦਾ ਦਿੱਕਤ
ਉਸ ਤੋਂ ਬਾਅਦ ਹੀ ਹੋਈ ਹੈ ਜੀ।
ਉਸ ਤੋਂ ਬਾਅਦ
ਜ਼ਿਆਦਾ ਹੁਣ ਯਾਨੀ ਕਿ 3
ਹਾਂਜੀ, ਉਸ ਤੋਂ
ਹੋਈ ਤੇ ਉਸ ਤੋਂ ਬਾਅਦ
ਸਾਲਾਂ ਤੋਂ,
ਬਾਅਦ ਹੀ ਠੀਕ ਹੋ ਗਈ ਸੀ, ਹੁਣ ਦੁਬਾਰਾ ਹੋ ਗਈ।
ਫੇਰ ਠੀਕ ਹੋ ਗਏ ਤੇ ਬਿਲਕੁਲ ਹੀ ਠੀਕ ਹੈ, ਦੁਬਾਰਾ ਹੋਈ ਹੈ ਇਹ।
ਦੁਬਾਰਾ ਹੋ
ਯਾਨੀ ਕਿ 3 ਸਾਲਾਂ ਤੋਂ ਹੀ ਪ੍ਰੋਬਲਮ ਆ ਗਈ। ਜਦੋਂ ਪਾਪਾ ਦੀ ਡੈਥ ਤੇ ਹੁੰਦੇ, ਪਾਪਾ ਦੇ ਹੁੰਦਿਆਂ ਵੀ ਪ੍ਰੋਬਲਮ ਆ ਗਈ ਸੀ ਉਹਨਾਂ ਨੂੰ ਕੋਈ?
ਹਾਂਜੀ ਹਾਂਜੀ।
ਉਹਨਾਂ ਤੋਂ ਬਾਅਦ ਪ੍ਰੋਬਲਮ ਆਈ ਹੈ ਇਹਨਾਂ ਤੋਂ।
ਬਾਅਦ ਆਈ ਹੈ ਜੀ, ਬਾਅਦ ਵਿੱਚ ਆਈ।
ਪਹਿਲਾਂ ਬਿਲਕੁਲ ਠੀਕ ਸੀ।
ਪਹਿਲਾਂ ਬਿਲਕੁਲ ਨਾਰਮਲ ਸੀ,
ਹਾਂਜੀ ਹਾਂਜੀ।
2 ਕੁ ਮਹੀਨੇ ਤੋਂ ਹੋਈ ਸਰ ਜੀ।
ਓਕੇ।
ਹੁਣ 2 ਕੁ ਮਹੀਨੇ ਤੋਂ।
ਇਹਨਾਂ ਦੇ ਪਾਪਾ ਨੂੰ ਕੀ ਹੋਇਆ ਸੀਗਾ ਜੀ?
ਇਹਨਾਂ ਦੇ ਪਾਪਾ ਨੂੰ ਤਾਂ ਕੁਛ ਨਹੀਂ, ਡਿਪਰੈਸ਼ਨ ਚ ਤੇ
ਉਹਨਾਂ ਤੋਂ।
ਸੁਸਾਈਡ ਕਰ ਲਿਆ ਸੀ ਉਹਨਾਂ ਨੇ।
ਸੁਸਾਈਡ ਕਰ
ਹਾਂਜੀ ਹਾਂਜੀ।
ਸੁਸਾਈਡ ਕਰਨਾ ਸੀ, ਅਟੈਕ ਹੋ ਗਿਆ ਦੁਬਾਰਾ।
ਲਿਆ ਉਹਨਾਂ ਨੇ।
ਉਹ ਕੌਣ ਆ? ਆਹ
ਮੈਂ ਆ ਮੇਰੀ ਭੈਣ।
ਦੋਨੋਂ ਜਾਣੀਆਂ ਤੁਸੀਂ? ਇਹ ਕਿੱਥੇ ਖਿਚਾਈ ਸੀ ਫੋਟੋ ਖੁਸ਼ਬੂ? ਹੈ ਖੁਸ਼ਬੂ, ਇਹ ਫੋਟੋ ਕਿੱਥੇ ਖਿਚਾਈ ਸੀ?
ਸ਼ੌਪ ਤੇ।
ਕਿਹੜੀ ਤੇ? ਆਹ ਖੁਸ਼ਬੂ ਕੌਣ ਆ? ਦਾਦਾ ਦਾਦੀ ਆ?
ਹਾਂਜੀ।
ਅੱਛਾ, ਤੇ ਆਹ ਕੌਣ ਆ ਖੁਸ਼ਬੂ? ਆਹ
ਸ਼ੋਭਾ ਦੀ ਮੰਮੀ ਨੇ।
ਸ਼ੋਭਾ ਦੀ ਮੰਮੀ ਆ?
ਹਾਂ।
ਤੇਰੀ ਮੰਮੀ ਨਹੀਂ ਗਈ?
ਨਾ।
ਕਾਹਤੋਂ ਨਹੀਂ ਤੇਰੀ ਮੰਮੀ ਹੈ? ਹਾਂ, ਦੋਨਾਂ ਦੀ ਮੰਮੀ ਹੈ ਸ਼ੋਭਾ ਕਹਿੰਦੀ। ਦੇਖ ਲੈ, ਤੂੰ ਕਹਿੰਦੀ ਹੋ ਸ਼ੋਭਾ ਦੀ ਮੰਮੀ ਹੈ ਇਕੱਲੀ ਦੀ ਹੈ। ਆਹ ਕੌਣ ਆ?
ਦਾਦੀ।
ਕਿਹਦੀ?
ਦੋਨਾਂ ਦੀ।
ਦੋਨਾਂ ਦੀ ਦਾਦੀ ਆ? ਤੇ ਫਿਰ ਤਾਂ ਮੰਮੀ ਵੀ ਦੋਨਾਂ ਦੀ ਹੀ ਹੋਊਗੀ।
ਮੰਮੀ ਵੀ ਦੋਨਾਂ ਦੀ ਆ।
ਦੋਨਾਂ ਦੀ ਹੈ ਨਾ ਮੰਮੀ?
ਹਾਂ।
ਹਾਂ, ਫਿਰ ਤੂੰ ਐ ਕਹੀ ਜਾਂਦੀ ਵੀ ਸ਼ੋਭਾ ਦੀ ਮੰਮੀ ਹੈ ਇਕੱਲੀ। ਇੱਥੇ ਨਾ ਇਕੱਲੀ ਸ਼ੋਭਾ ਦੀ ਮੰਮੀ ਥੋੜੀ ਆ। ਇਹ ਕੌਣ ਆ?
ਹਾਂ।
ਪਾਪਾ ਵਾ? ਹਾਂ, ਮੇਰੀ ਧੀ ਦੇ ਪਾਪਾ ਜੀ ਨੇ, ਹਨਾ? ਪਾਪਾ ਤੈਨੂੰ ਕਿੰਨਾ ਪਿਆਰ ਕਰਦੇ ਸੀ, ਹਨਾ? ਕਰਦੇ ਸੀ ਨਾ ਪਿਆਰ ਪਾਪਾ ਜੀ? ਰੋਣਾ ਨਹੀਂ ਮੇਰੀ ਧੀ ਨੇ, ਰੋਣਾ ਨਹੀਂ। ਮੇਰਾ ਨਾਂ ਗੁਰਪ੍ਰੀਤ ਆ ਪੁੱਤ, ਮੈਂ ਤੇਰਾ ਭਰਾ ਵਾਂ, ਹਨਾ? ਮੈਂ ਤੇਰਾ ਵੱਡਾ ਵੀਰਾ ਵਾਂ। ਆ ਦੇਖ, ਮੈਂ ਤੇਰਾ ਵੱਡਾ ਵੀਰਾ ਵਾਂ, ਠੀਕ ਆ? ਫਿਕਰ ਨਹੀਂ ਕਰਨਾ। ਹੁਣ ਆਪਾਂ ਭੈਣ ਭਰਾ ਆਪਣਾ ਹੁਣ ਗਾਂਹ ਅਗਸਤ 'ਚ ਰੱਖੜੀਆਂ ਆ ਜਾਣੀਆਂ ਨਾ, ਉਦੋਂ ਫਿਰ ਤੂੰ ਮੇਰੇ ਰੱਖੜੀ ਬੰਨ੍ਹਦੀ, ਠੀਕ ਆ? ਫਿਰ ਜਦੋਂ ਤੂੰ ਮੇਰੇ ਰੱਖੜੀ ਬੰਨ੍ਹ ਦੇਂਗੀ, ਫਿਰ ਆਪਾਂ ਹਰ ਸਾਲ ਰੱਖੜੀ ਬਣਾਇਆ ਕਰਾਂਗੇ। ਮੈਂ ਤੇਰੇ ਕੋਲ ਆਇਆ ਕਰੂੰ, ਜਿੱਥੇ ਵੀ ਤੂੰ ਹੋਇਆ ਕਰੇਂਗੀ ਉੱਥੇ ਰੱਖੜੀ ਬਣਾਉਣ ਆਇਆ ਕਰੂੰ ਮੈਂ ਤੇਰੇ ਤੋਂ। ਤੈਨੂੰ ਕੋਈ ਤੇਰੇ ਚਾਚਾ ਜੀ, ਤੇਰੀ ਬੂਆ ਜੀ ਕੋਈ ਸਪੋਰਟ ਨਹੀਂ ਕਰਦੇ? ਆਉਂਦੇ ਨਹੀਂ?
ਨਾ।
ਕੋਈ ਨਹੀਂ ਆਉਂਦਾ?
ਨਾ।
ਤੂੰ ਬੂਆ ਜੀ ਨਾਲ ਗੱਲ ਨਹੀਂ ਕੀਤੀ, ਬੂਆ ਜੀ ਸਾਡੀ ਮਦਦ ਕਰੋ? ਕੀ ਕਹਿੰਦੇ ਬੂਆ ਜੀ?
ਕੁਛ ਨਹੀਂ।
ਤੇ ਚਾਚਾ ਜੀ ਜਿਹੜੇ ਤੇਰੇ ਸਿੰਗਾਪੁਰ ਨੇ, ਬਾਹਰ ਨੇ, ਉਹ ਕੀ ਕਹਿੰਦੇ?
ਕੁਛ ਨਹੀਂ।
ਤੇਰੀ ਫੋਨ ਤੇ ਗੱਲ ਹੁੰਦੀ ਹੈ ਨਾ? ਪਾਪਾ ਤੋਂ ਬਾਅਦ ਕਦੇ ਆਏ ਹੋ?
ਨਾ।
ਕਦੇ ਨਹੀਂ ਆਏ?
ਨਾ।
ਬੂਆ ਵੀ ਨਹੀਂ ਆਉਂਦੀ?
ਨਹੀਂ।
ਸਭ ਤੋਂ ਵੱਡੀ ਤਾਂ ਪ੍ਰੋਬਲਮ ਇਹੀ ਹੈ ਜੀ। ਦੇਖੋ, ਅੱਗੇ ਨਾ ਜੇ ਕਿਸੇ ਦੇ ਘਰੇ ਕੋਈ ਹਾਦਸਾ ਹੋ ਜਾਣਾ, ਕੋਈ ਮੌਤ ਹੋ ਜਾਣੀ, ਤਾਂ ਰਿਸ਼ਤੇਦਾਰ, ਆਂਢ ਗੁਆਂਢ ਸਾਰੇ ਇਕੱਠੇ ਹੋ ਕੇ ਕਈ ਕਈ ਹਫ਼ਤੇ ਲਗਾਤਾਰ ਉਸ ਪਰਿਵਾਰ ਨੂੰ ਹੌਸਲਾ ਦਿੰਦੇ ਹੁੰਦੇ ਸੀ। ਬੱਚਿਆਂ ਨੂੰ ਰਵਾਉਣਾ ਵੀ ਤੁਸੀਂ ਆਪਣਾ ਮਨ ਹੌਲਾ ਕਰ ਲਓ। ਪਰ ਅੱਜ ਕੋਈ ਨਹੀਂ, ਅੱਜ ਬਸ ਇੱਕ ਭੋਗ ਪੈ ਗਿਆ ਜਾਂ ਜਿਹੜਾ ਹੁੰਦਾ ਚੌਥਾ ਹੋ ਗਿਆ ਜਾਂ ਸ਼ਰਾਧ ਹੋ ਗਿਆ ਜਿਵੇਂ ਕਹਿ ਦਈਏ, ਬਸ ਉਸ ਤੋਂ ਬਾਅਦ ਤੂੰ ਕੌਣ ਮੈਂ ਕੌਣ। ਹੁਣ ਬੱਚੇ ਛੋਟੇ ਸੀ, ਸ਼ੋਭਾ ਤਾਂ ਪਹਿਲਾਂ ਹੀ ਛੋਟੇ ਬੱਚਿਆਂ ਵਰਗੀ ਹੋਈ ਆ ਉਹਦਾ ਦਿਮਾਗ ਤਾਂ, ਤੇ ਖੁਸ਼ਬੂ ਤੇ ਦੋਨੋਂ ਇਕੱਲੀਆਂ ਰਹਿ ਗਈਆਂ ਘਰ 'ਚ। ਫੈਸਲੇ ਲੈਣ ਦੀ ਵੀ ਸਮਝ ਸੋਝੀ ਨਹੀਂ ਸੀ, ਕੁਝ ਗਲਤ ਫੈਸਲੇ ਵੀ ਲੈ ਲਏ ਹੋਣਗੇ ਤੇ ਉਹਨਾਂ ਗਲਤ ਫੈਸਲਿਆਂ ਨੂੰ ਸਾਡਾ ਸਮਾਜ ਜਦੋਂ ਨਕਾਰ ਦਿੰਦਾ, ਉਹ ਹੋਰ ਜ਼ਿਆਦਾ ਭਾਰੀ ਹੋ ਜਾਂਦੇ ਆ। ਫਿਰ ਜਦੋਂ ਆਪਣਿਆਂ ਨੂੰ ਵੀ ਬਹਾਨਾ ਮਿਲ ਜਾਂਦਾ ਵੀ ਇਹ ਤਾਂ ਜੀ ਗਲਤ ਆ, ਉਹ ਵੀ ਸੁਰਖਰੂ ਹੋ ਜਾਂਦੇ, ਉਹ ਵੀ ਵਿਹਲੇ ਹੋ ਜਾਂਦੇ, ਉਹ ਵੀ ਆਜ਼ਾਦ ਹੋ ਜਾਂਦੇ ਆ ਵੀ ਅਸੀਂ ਤਾਂ ਜੀ ਕੀ ਕਰੀਏ, ਇਹ ਤਾਂ ਇੱਦਾਂ ਵਾ, ਇਹ ਤਾਂ ਉੱਦਾਂ ਵਾ। ਤਾਂ ਫਿਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਜਿਸ ਤਰ੍ਹਾਂ ਦੇ ਅੱਜ ਇਹਨਾਂ ਧੀਆਂ ਦੇ ਬਣੇ ਹੋਏ ਨੇ। ਇਹਨਾਂ ਦੇ ਘਰ ਦੇਖ ਕੇ, ਕਮਰੇ ਦੇਖ ਕੇ, ਬਾਹਰੋਂ ਹਾਲਾਤ ਦੇਖ ਕੇ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਇਹਨਾਂ ਦੇ ਜੀਵਨ ਦੇ ਵਿੱਚ ਕੀ ਚੱਲ ਰਿਹਾ। ਪਰ ਇਹਨਾਂ ਦੇ ਮੁਹੱਲੇ ਦੇ ਲੋਕ ਦੱਸਦੇ ਆ ਜਾਂ ਜਿਹੜੀਆਂ ਸਾਨੂੰ ਵੀਡੀਓ ਆਈਆਂ ਉਹ ਆਪਣੇ ਆਪ 'ਚ ਬਿਆਨ ਕਰਦੀਆਂ ਵੀ ਖੁਸ਼ਬੂ ਤੇ ਸ਼ੋਭਾ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਨੇ। ਖੁਸ਼ਬੂ ਭੈਣ ਸਵੇਰੇ ਸਾਜਰੇ ਘਰੋਂ ਨਿਕਲ ਜਾਣਾ, ਸਾਰਾ ਦਿਨ ਨੰਗੇ ਪੈਰੀਂ ਸੜਕਾਂ ਤੇ 8-8 10-10 15-15 ਕਿਲੋਮੀਟਰ ਤੁਰੇ ਫਿਰਨਾ ਸ਼ਹਿਰ 'ਚ, ਇੱਧਰੋਂ ਉੱਧਰ, ਉੱਧਰੋਂ ਇੱਧਰ। ਕਿਉਂ? ਕਿਉਂਕਿ ਕੋਈ ਬਾਂਹ ਫੜ ਕੇ ਖੜਾਉਣ ਵਾਲਾ ਹੈ ਨਹੀਂ, ਕਹਿਣ ਵਾਲਾ ਹੈ ਨਹੀਂ, ਚੱਲ ਕੁੜੀਏ ਘਰੇ, ਚੱਲ ਦਵਾਈ ਲੈ, ਚੱਲ ਮੈਂ ਤੈਨੂੰ ਦਵਾਈ ਦਵਾਉਣੀ, ਚੱਲ ਮੇਰੇ ਕੋਲ ਰਹਿ 6 ਮਹੀਨੇ, ਮੈਂ ਤੇਰੇ ਕੋਲ ਰਹਿਣਾ ਆ ਕੇ, ਜਾਂ ਮੈਂ ਰਹਿੰਦੀ ਹਾਂ ਤੇਰੇ ਕੋਲ ਆ ਕੇ ਇੱਥੇ, ਚੱਲ ਡਾਕਟਰ ਕੋਲ ਚੱਲੀਏ, ਦਵਾਈ ਖਾਓ। 6 ਮਹੀਨੇ ਨੂੰ ਫੜ ਕੇ ਇੱਕ ਵਾਰੀ ਦਵਾਈ ਖਵਾਈ ਜਾਵੇ, 6 ਮਹੀਨੇ ਵੀ ਲੋੜ ਨਹੀਂ, ਮਹੀਨਾ ਹੀ ਦਵਾਈ ਇਹਨੂੰ ਖਵਾਈ ਜਾਵੇ, ਮਹੀਨੇ ਬਾਅਦ ਇਹਨੇ ਆਪ ਹੀ ਖਾਣ ਲੱਗ ਜਾਣਾ।
ਬਸ ਇੱਕ ਡਿੱਗੇ ਹੋਏ ਨੂੰ ਉੱਠ ਕੇ ਖੜਾ ਕਰਨ ਦੇ ਵਿੱਚ ਤਾਂ ਸਾਡੀ ਮਦਦ ਕਰਨੀ ਬਣਦੀ ਹੈ ਨਾ। ਜੇ ਕੋਈ ਡਿੱਗ ਪਿਆ, ਉਹਦੇ ਉੱਪਰ ਦੀ ਲਤੜ ਕੇ ਨਿਕਲ ਜਾਣਾ, ਇਹ ਸਾਡੇ ਸਮਾਜ ਦੀ ਪਿਰਤ ਨਹੀਂ ਸੀ, ਇਹ ਸਾਡੇ ਸਮਾਜ ਦੀ ਸੋਚ ਨਹੀਂ ਸੀ। ਜੇ ਕੋਈ ਡਿੱਗ ਪਿਆ ਤਾਂ ਅਸੀਂ ਉਹਨੂੰ ਅੱਗੇ ਹੋ ਕੇ ਉਠਾਉਂਦੇ ਆ, ਉਠਾ ਕੇ ਗਲ ਲਾਉਂਦੇ ਆ, ਗਲ ਲਾ ਕੇ ਉਹਨੂੰ ਨਾਲ ਬਿਠਾਉਂਦੇ ਆ, ਉਹਨੂੰ ਪੁੱਛਦੇ ਆ, ਉਹਦਾ ਦੁੱਖ ਦਰਦ, ਉਹਦੀ ਸਪੋਰਟ ਕਰਦੇ ਆ, ਉਹਦੇ ਨਾਲ ਖੜਦੇ ਆ ਜਾਂ ਉਹਦੇ ਨਾਲ ਤੁਰਦੇ ਆ ਥੋੜੇ ਕਦਮ ਨਾਲ ਕਦਮ ਮਿਲਾ ਕੇ। ਫਿਰ ਹੌਲੀ ਹੌਲੀ ਉਹ ਆਪਣੇ ਕਦਮਾਂ ਤੇ ਚੱਲਣ ਜੋਗਾ ਦੁਬਾਰਾ ਫਿਰ ਹੋ ਜਾਂਦਾ। ਪਰ ਅੱਜ ਇਸ ਭੈਣ ਨੂੰ ਇਸ ਹਾਲਤ 'ਚ ਦੇਖ ਕੇ ਬਹੁਤ ਦੁੱਖ ਲੱਗ ਰਿਹਾ, ਬਹੁਤ ਸ਼ਰਮ ਆ ਰਹੀ ਆ। ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਰਹੀ। ਵਾਹਿਗੁਰੂ ਕਿਰਪਾ ਕਰਨ, ਕੋਈ ਐਸੀ ਅਣਹੋਣੀ ਨਾ ਹੋਈ ਹੋਵੇ ਵੀ ਕੱਲ ਨੂੰ ਹੋਰ ਕੋਈ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਵੇ ਇਸ, ਕਿਉਂਕਿ ਸੜਕਾਂ ਤੇ ਰਹਿਣਾ ਜਵਾਨ ਧੀ ਦਾ ਗਿਲਜਾਂ ਵਾਂਗ ਨੋਚ ਨੋਚ ਕੇ ਖਾ ਜਾਂਦੀ ਹੈ ਦੁਨੀਆ। ਇਹ।